ਨਹੀਂ ਵੀ ਦਵਾਈ ਤੇਰੀ ਖਤਮ ਨਹੀਂ ਹੋਈ। ਤੇ ਮੈਂ ਕਿਹਾ ਵੈਸੇ ਤਾਂ ਮੈਂ ਰੂਟੀਨ ਚ ਖਾਂਦੀ ਆ ਤੇ ਕਈ ਵਾਰੀ ਜਿਹੜੇ
ਸਕਿਪ ਹੋ ਜਾਂਦੀ ਆ, ਚੇਤਾ ਭੁੱਲ ਜਾਂਦਾ। ਤੇ ਚੌਲ ਮੈਂ ਇੱਕ ਠੂੰਗਾ ਲਾ ਲਿਆ ਸੀ।
ਬਹੁਤ ਸਵਾਦ ਬਣੇ ਨਾ, ਮੈਂ ਵੀ ਖਾ ਲਿਆ। ਭੁੱਖ ਬੜੀ ਲੱਗੀ ਪਈ। ਹੁਣ ਥੋੜੀ ਜਿਹੀ ਐਨਰਜੀ ਆ ਜਾਊਗੀ, ਐਨਰਜੀ ਖਤਮ ਹੋਈ ਪਈ।
ਹੁਣ ਤਾਂ ਭਾਵੇਂ ਜੰਗ ਲੜਾ ਲਓ। What are you doing? What is going to make?
ਮੈਂ ਚੌਲ, Rice.
Only English. How to make it cup, kit of cut, how much degree to move and go.
ਕਿਵੇਂ ਬੋਲਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ।
<laughs> American, huh? American English.
How much go, much go, ਮੈਨੂੰ ਤਾਂ ਸਮਝ ਨਹੀਂ ਲੱਗਦੀ।
It has to go is all right. That's all right. I'm very hungry. Keep fast.
I'm two.
Here too. Okay. This guys, there's two potatoes and some it's bits.
Potatoes ਕਿਵੇਂ ਬੋਲ ਦਿੰਦਾ ਜਿਵੇਂ ਹੁਣ ਗੁੰਗੇ ਹੁੰਦਾ ਦੂਜੇ ਨੂੰ।
Potatoes. Potatoes. ਇਹ ਅਮਰੀਕਨ ਇੰਗਲਿਸ਼ ਆ, ਤੁਹਾਡੇ ਪੱਲੇ ਨਹੀਂ ਪੈਣੀ, ਅਨਪੜੋ। BA fail.
BA ਪਾਸ ਆ।
ਜੋ ਵੀ ਹੈ ਤਾਂ ਕੀਤੀ ਤਾਂ BA ਹੀ ਨਾ।
ਤੇ ਤੂੰ ਬੀਏ।
ਨਹੀਂ ਨਹੀਂ, ਦੂਜਾ ਨਹੀਂ ਮੈਂ-
ਜੱਗਾ ਪਲੱਸ 2 ਲਾ ਕੇ ਬ੍ਰੇਕਾਂ ਲਾ ਗਿਆ ਤੇ ਜੱਗੇ ਨਾਲ ਜ਼ਿਆਦਾ ਮੈਂ ਇਸ ਟਾਈਮ
ਨਹੀਂ ਨਹੀਂ, ਗੱਲ ਤਾਂ ਸੁਣੋ।
ਗ੍ਰੈਜੂਏਟ।
ਦੂਜਾ ਇੱਕ ਸੈਕਿੰਡ, ਮੈਂ ਨਾ ਤੁਹਾਨੂੰ ਇੱਕ ਚੀਜ਼ ਦਿਖਾਉਣਾ। ਡੈਡੀ ਨੇ ਮੈਟ੍ਰਿਕਸ ਕੀਤੀ ਹੋਈ ਆ ਤੇ ਤੁਸੀਂ BA ਤੇ ਰਹਿ ਗਏ।
ਡੈਡੀ ਨੇ ਤਾਂ ਡਿਗਰੀ ਕੀਤੀ ਮੈਟ੍ਰਿਕਸ ਦੀ ਹੈ ਨਾ।
ਤੇ ਹੋਰ।
ਡਿਪਲੋਮਾ ਕੇ ਮੈਂ ਤਾਂ ਡਿਗਰੀ ਤੇ ਰਹਿ ਗਈ।
ਮੈਟ੍ਰਿਕਸ ਮਾੜੀ ਮੋਟੀ ਗੱਲ ਨਹੀਂ ਕੀ। ਮੈਂ ਵੀ ਅਗਲੇ ਸਾਲ ਮੈਟ੍ਰਿਕਸ ਕਰ ਲੈਣੀ।
ਪਲੱਸ 2 ਤਾਂ ਨਿੱਕਾ ਜਿਹਾ ਵਰਡ, ਮੈਟ੍ਰਿਕਸ ਕਿੱਡਾ ਵੱਡਾ ਵਰਡ।
ਪਲੱਸ 2 ਨਹੀਂ, 10th।
ਹੈਂ?
10th।
ਆਹੋ, 10th ਵੀ ਕਿੱਡਾ ਵੱਡਾ ਵਰਡ, ਪਲੱਸ 2 ਤਾਂ ਨਿੱਕਾ ਜਿਹਾ।
ਮੈਟ੍ਰਿਕਸ ਕੀਤੀ ਗਾਇਸ ਡੈਡੀ ਨੇ ਮੈਟ੍ਰਿਕਸ।
ਡੈਡੀ ਤਾਂ ਪੂਰੀ ਚੜਾਈ ਹੈ ਡੈਡੀ ਦੀ।
ਪੂਰੀ 10th।
ਉਹ ਵੇਖੋ, ਅਸੀਂ ਦੋ ਮਸ਼ੀਨਾਂ ਲੈ ਆਂਦੀਆਂ ਗਾਇਸ। ਸਾਨੂੰ
ਇੱਕ ਗਾਇਸ ਹੋਰ ਹੀ ਤੇ ਇੱਕ ਹੋਰ ਹੀ ਪੀਛੇ ਕੇ ਪੀਛੇ। ਇੱਧਰ ਆ ਪੈਲੀ, ਇੱਧਰ ਆਪਣਾ ਗਰਾਊਂਡ, ਉਹ ਲੱਗਾ ਹੋਇਆ ਮੇਰਾ ਨੈਟ ਜੋ ਕਿ ਬੜੇ ਮਹੀਨਿਆਂ ਤੋਂ ਉੱਥੇ ਹੀ ਰੁਲਿਆ ਹੋਇਆ ਏ। ਤੇ ਆਹ ਚੀਰੇ ਜਾ ਰਹੇ ਨਿਕਲ।
ਇੱਥੇ ਅੱਗ ਲੱਗੀ ਸੀ, ਉਹ ਵੇਖੀ, ਐਸ ਅੱਗ ਲੱਗ, ਉਹ ਵੀ ਅੱਗ ਲਾਈ ਹੋਈ।
ਕਿੱਥੇ ਆ?
ਉਹ ਵੇ, ਉਹ ਕੈਚ ਕਰ, ਕੈਚ ਕਰ, ਕਿੰਨੀ ਦੂਰ ਹੈ।
I can't ਓ ਚੂ। ਓ ਇਹਦਾ ਜ਼ੂਮ ਹੀ 6x ਦਾ, ਤੁਹਾਡੇ ਆਈਫੋਨ ਦਾ, ਮੇਰੇ ਫੋਨ ਦਾ 15x ਦਾ, ਐਂਡਰੋਇਡ ਦਾ।
ਇਹ 6x ਜੀ ਅੱਗ ਪਾ ਦਿੰਦਾ, ਤੱਕ ਪਾ ਦਿੰਦਾ।
ਹੈਂ?
ਅਗਲੇ ਪਿੰਡ ਦੀ ਬੁੜੀ ਵੇਖ ਲੈਂਦਾ ਵੀ ਕੀ ਕੰਮ ਕਰਦੀ ਆ ਉਹਦੇ ਘਰ ਚ ਬੈਠੀ।
ਨਾ ਆ ਦੇਖੋ ਕਿੰਨਾ ਕੁ ਆ ਪਿਕਸਲ ਪਾਰਟੀ ਹੈ।
ਉਹ ਤੇ ਜਿਹੜੀ ਕੋਠੀ ਬਣਦੀ ਨਾ, ਉਹਦੇ ਕੋਠੀ ਦੇ ਮਿਸਤਰੀ ਵੀ ਦੀਂਦੇ ਹੁੰਦੇ ਜਦੋਂ ਮੈਂ ਬਣਾਵਾਂ ਵੀਡੀਓ।
ਤੇ ਜੇ ਮੈਂ ਆਪਦੇ ਫੋਨ ਤੇ ਵਿਖਾਵਾਂ ਫੇਰ?
ਮਾਮੇ ਦੇ ਫੋਨ ਤੇ ਵੇਖੇ ਜੇ, ਉਹ ਚੰਦ ਵਿਖਾ ਦਿੰਦਾ, ਚੰਦ ਤੇ ਕੋਈ ਬੰਦਾ ਨਾ।
ਇਹ ਵੀ ਚੰਦ ਵਿਖਾਉਂਦਾ ਹੈ। ਮੈਂ ਬਣਾਈ ਹੋਈ ਵੀਡੀਓ ਤੇ।
ਆਹ ਦੇਖੋ ਗਾਇਸ, ਕਿੰਨਾ ਕੁ ਦਿਖਾਉਂਦਾ ਪਿਆ ਚੰਦ, ਆਪ ਦੱਸੋ। ਤੇ ਇਹਦਾ ਹੈਗਾ ਮੰਮੀ 6x ਦਾ ਜ਼ੂਮ, ਉਹਦਾ ਹੈਗਾ 100x ਦਾ ਜ਼ੂਮ। ਨਹੀਂ ਫਰਕ ਹੋਊਗਾ?
ਫਰਕ ਤਾਂ ਹੋਊਗਾ, ਉਹ ਤਾਂ ਮੰਨਦੇ ਆ।
ਇੱਕ ਹਿਸਾਬ ਦਾ ਕਿੰਨੇ 94x ਜ਼ਿਆਦਾ ਹੁੰਦਾ ਜ਼ੂਮ।
ਤੇ ਆਪਾਂ ਹੀ ਆਈਫੋਨ ਆਈਫੋਨ ਕਰਦੇ ਰਹਿੰਦੇ ਆ, ਉਹਨੇ ਕਦੇ ਵੇਲਾ ਆਈਫੋਨ ਨਹੀਂ, ਉਹ ਸੈਮਸੰਗ ਉਹ ਜਿਹੜੀ ਸੀਰੀਜ਼ ਨਵੀਂ ਆਉਂਦੀ, ਉਹ ਲੈ ਲੈਂਦਾ ਵੀਰਾ।
ਤੇ ਮੈਨੂੰ ਤਾਂ ਆਈਫੋਨ ਪਸੰਦ ਹੀ ਨਹੀਂ। ਉਹ ਵੀ 1.5 ਲੱਖ ਦਾ, ਵੀ 1.5 ਲੱਖ ਦਾ।
ਹਾਂ, ਤੇ ਉਹ
ਉਹਦੇ ਸਟੋਰੇਜ ਜ਼ਿਆਦਾ ਹੁੰਦੀ ਮਾਮਾ ਤਾਂ ਲੈਂਦਾ, ਉਹਨਾਂ ਨੂੰ ਲੋੜ ਪੈਂਦੀ ਆ ਸਟੋਰੇਜ।
ਉਹਨੂੰ ਫਿਰ ਬਿਜ਼ਨਸ ਪਰਪਸ ਦੇ ਵਿੱਚ ਉਹਨੂੰ ਕਹਿੰਦਾ ਮੈਨੂੰ ਇਹ ਜ਼ਿਆਦਾ ਫਿੱਟ ਰਹਿੰਦੇ ਆ ਨਾ।
ਹੂੰ ਹੂੰ
ਬਣਾਈ ਪਹਿਲਾਂ। ਚੱਲ ਖੁਸ਼, ਅੱਜ ਖੁਸ਼ ਨੂੰ ਅਸੀਂ ਚੌਲ ਬਣਾਉਣੇ ਸਿਖਾਉਣ ਲੱਗੇ ਆ। ਤੇ ਤੇਲ ਪਾ ਲਿਆ ਕੜਛੀ ਇੱਕ, ਤੇ ਹੁਣ ਪਾ ਲਾ ਪਾ ਲਾ ਵਿੱਚ।
ਹੂੰ
ਇਹ ਆਪਣੇ ਹੈਗੇ ਆ ਆਲੂ, ਗੰਢੇ ਤੇ ਮਟਰ। ਪਾ ਲਾ, ਪਾ ਲਾ, ਸੁੱਟ ਦੇ, ਸੁੱਟ ਦੇ, ਡਰਨਾ ਆ, ਭਾਂਡੇ ਨਾ ਭੰਨ। ਵੇਖਦੇ ਅੱਜ ਖੁਸ਼ ਕਿਵੇਂ ਕੁਕਿੰਗ ਕਰਦਾ।
ਬਾਈ ਬਣਾ ਹੁਣ।
ਚੰਗੀ ਤਰ੍ਹਾਂ ਹਿਲਾ। ਹੁਣ ਮੈਂ ਤੈਨੂੰ ਦੱਸਦੀ ਹਾਂ ਇਹਦੇ ਚ ਕੀ ਕੀ ਪਾਉਣਾ ਹੈ। ਓਕੇ ਗਾਇਸ, ਮੇਰੀ ਮਹਿੰਦੀ ਦਾ ਰੰਗ ਵੇਖੋ ਕਿੰਨਾ ਵਧੀਆ। ਤੇ ਹੁਣ ਆਪਾਂ ਖੁਸ਼ ਨੂੰ
2 ਚਮਚ ਲੂਣ।
ਇਹਦੇ ਵਿੱਚ ਜੀਰਾ ਨਹੀਂ ਹੈਗਾ, ਜੀਰਾ ਐਡ ਕਰਨਾ ਪੈਣਾ। ਮੈਂ ਜੀਰੇ ਤੋਂ ਬਿਨਾਂ ਚੌਲ ਨਹੀਂ ਟੇਸਟੀ ਬਣਨੇ। Yes, this is ਜਵੈਨ, ਨਾਟ ਜੀਰਾ। ਤੇ ਆਪਾਂ ਇੱਥੇ ਜੀਰਾ ਫਿਲ ਕਰ ਲੈਨੇ ਆ। ਓਏ, ਜਦੋਂ ਵੀ ਖਤਮ ਹੋ ਜਾਂਦਾ ਮੈਂ ਫਿਲ ਕਰ ਲੈਨੀ ਆ। ਧੋਤੇ ਸੀਗੇ ਬਾਕਸ ਜਿਹੜੇ ਖਾਲੀ ਹੋ ਜਾਂਦੇ ਆ। ਚੱਲ ਕਰ।
ਤੁਹਾਨੂੰ ਮੈਂ ਉਹਦਾ ਸਟਾਈਲ ਪਾਵਾਂ, ਦੱਸਾਂ ਲੂਣ ਪਾਉਣ ਦਾ, ਇੱਧਰ ਵੇਖੋ।
ਐਵੇਂ ਨਹੀਂ ਪਾਉਣਾਗਾ, ਦਿਮਾਗ ਖਰਾਬ।
ਇਹ ਬੜਾ ਪ੍ਰੋਫੈਸ਼ਨਲ ਸ਼ੈਫ ਆਇਆ ਪਾਉਂਦਾ।
ਕਿਵੇਂ? ਹੱਥ ਨਹੀਂ ਚੱਕ ਕੇ। ਆਹੋ, ਚੱਲ ਠੀਕ ਆ।
ਐਂ ਹੀ ਕਰਦਾ ਸੱਚੀ।
ਹੁਣ ਆਹ ਫੜ, ਪਾ ਦੋ ਤਿੰਨ ਪਾ ਦੇ। ਵੇ ਵੇ ਸਟਾਈਲ, ਵੇ ਸਟਾਈਲ ਵੱਜਦੇ। ਹੁਣ ਅੱਜ ਨੋਟ ਕਰ ਲਾ, ਐ ਤਾਂ ਨਾ ਢਾ, ਗਵਾਂਢੀਆਂ ਨੂੰ ਨਹੀਂ ਲੂਣ ਦੇਣਾ।
ਫੜ ਕੇ
ਪਰ ਪਾ ਦੇ, ਪਾ ਦੇ, ਭਰ ਕੇ ਪਾ। ਮੁੜ ਕੇ ਫਿੱਕੇ ਜਿਹੇ ਸਵਾਦ ਨਹੀਂ ਲੱਗਣੇ ਤੁਹਾਨੂੰ। ਥੋੜਾ ਜਿਹਾ ਹੋਰ ਪਾ ਦੇ, ਥੋੜਾ ਜਿਹਾ, ਮੁੜ ਕੇ ਫਿੱਕੇ ਜਿਹੇ ਬਣਨੇ।
ਰੋਜੋ ਫਿਰ ਮੈਂ ਪਾਉਣਾ।
ਹੁਣ ਇੰਜ ਕਰ, ਆ ਜੀਰੇ ਦੇ 2 ਚਮਚ ਪਾ ਦੇ।
ਉਹ ਚਮਚ।
ਇੱਕ ਹੋਰ ਭਰ ਕੇ। ਓਫੋ, ਇਹ ਤਾਂ ਸ਼ੈਫ ਬਣ ਗਏ, ਇਹ ਤਾਂ ਬਸ ਬਣ ਗਏ ਸ਼ੈਫ। ਤੁਸੀਂ ਤਾਂ ਗਰੋਸਰੀ ਦੂਜੇ ਦਿਨ ਖਤਮ ਜੇ ਤੁਸੀਂ ਕੰਮ ਕਰਨ ਲੱਗ ਪਓ ਤੇ। ਇਹ ਮਿਰਚ ਨਹੀਂ ਪਾਉਣੀ ਅੰਕਲ ਜੀ, ਇਹਨੂੰ ਵਿੱਚ ਰੱਖ।
ਇੱਕ ਵਾਧੂ, ਇੱਕ ਵਾਧੂ।
ਆਹ ਭਰ, ਆਹ ਚਮਚ ਭਰ, ਇਹ ਕਾਲੀ ਮਿਰਚ ਹੈ, ਪਾ ਦੇ। ਤੇ ਮੈਂ ਕਾਲੀ ਮਿਰਚ ਵਾਹਵਾ ਥੋੜੀ ਜਿਹੀ ਹੋਰ ਪਾ ਦੇ। ਕਿੰਨੀ ਕਿੰਨੀ ਘੱਟ
ਬਸ ਕਰ ਹੁਣ।
ਘੱਟ ਕਰ ਦੇ, ਥੋੜੀ ਜਿਹੀ ਘੱਟ ਕਰਕੇ ਪਾ। ਕਾਲੀ ਮਿਰਚ ਇੱਕ ਤਾਂ ਚੌਲਾਂ ਨੂੰ ਵਾਈ ਉਹ ਚੰਗੀ ਹੁੰਦੀ ਤੇ ਇੱਕ ਇਹਦੇ ਨਾਲ ਕਰਾਰੇ ਬੜੇ ਬਣ ਜਾਂਦੇ ਚੌਲ। ਲੂਣ ਮਿਰਚ ਪੈ ਗਿਆ ਤੇ ਹੁਣ ਆਪਾਂ ਜਿੰਨੇ ਚੌਲ ਆ, ਚੌਲ ਇੱਕ ਕੌਲਾ ਲੈ ਆ ਤੇ ਉਦੋਂ ਡਬਲ ਪਾਣੀ ਪਾਉਣਾ ਹੈ, ਠੀਕ ਹੈ। ਲਿਆ ਪਾਣੀ। ਉਹ ਕੋਲ ਇਹ ਚੌਲ ਨਹੀਂ ਵਿੱਚ ਪਾਉਣੇ, ਇਹਨੂੰ ਪੱਕਣ ਦੇ ਅਜੇ। ਓਨਾ ਚਿਰ ਤੂੰ ਪਾਣੀ ਲਿਆ।
ਉਹ ਕੋਲਾ ਉਹਦੇ ਹੀ ਪਿਆ ਸੀ ਚੌਲਾਂ ਦਾ।
ਤੇ ਚੌਲ ਅਸੀਂ ਧੋ ਕੇ ਰੱਖ ਲਏ ਆ। ਕਿੰਨੀ ਆਸਾਨ ਰੈਸਪੀ ਆ ਤੇ ਖੁਸ਼ ਨੂੰ ਸਿਖਾਉਂਦੇ ਆ। ਜਿਵੇਂ ਅੱਜ ਮੈਂ ਠੀਕ ਨਹੀਂ ਸੀ ਤੇ ਚਲੋ ਇਹ ਨਾ ਹੋਵੇ ਵੀ ਭੁੱਖੇ ਤਾਂ ਨਾ ਰਹਿਣਗੇ, ਕਿਸੇ ਟਾਈਮ ਬੰਦਾ ਘਰ ਹੀ ਨਹੀਂ ਹੁੰਦਾ।
ਜੇ ਮਨ ਕੀ ਫੋਕੇ ਚੌਲ ਬਣਾਉਣੇ ਹੋਣ, ਬਸ ਉਬਾਲਨੇ ਆ।
ਹਾਂ, ਬਸ ਪਾਣੀ 'ਚ ਉਬਾਲਣੇ ਆ। ਤੇ ਹੋਰ ਤੁਹਾਨੂੰ ਇੱਕ ਗੱਲ ਦੱਸਦੀ ਆ, ਅੱਜ ਪਤਾ ਖੁਸ਼ ਦੀ ਮੈਂ ਹੁਣੇ ਚੋਰੀ ਫੜੀ ਆ।
ਫਿਰ ਪੁੱਛ ਲਾ ਨੂੰ।
ਅੱਜ ਮੈਂ ਠੀਕ ਨਹੀਂ ਸੀਗੀ ਤੇ ਖੁਸ਼ ਨੇ ਵੇਖੋ,
ਦੋ ਦੋ ਕੋਲੀ ਨਾ ਡਬਲ।
ਮੈਂ ਮਟਰ ਫਰੀਜ਼ ਕਰ ਰੱਖੇ ਹੋਏ ਨੇ, ਮਟਰ ਕੱਢਣ ਗਈ ਤੇ ਆ ਵੇਖੋ ਇਹਨੇ ਫੇਰ ਅੱਜ, ਇੱਕ ਮਿੰਟ ਆਈ ਤੇ ਫੇਰ ਅੱਜ ਕਸਟਰਡ ਬਣਾ ਕੇ ਰੱਖਿਆ ਹੋਇਆ।
ਇੱਧਰ ਇਹ ਵੀ ਸੜ ਗਿਆ, ਸੜ ਗਿਆ, ਇਹ ਵੀ ਸੜ ਗਿਆ, ਸੜ ਗਿਆ।
ਨਹੀਂ ਸੜਿਆ, ਨਹੀਂ ਸਹੀ ਹੈ।
ਟੇਸਟ ਕਰੋ, ਟੇਸਟ ਕਰੋ।
ਮਾੜਾ ਮੋਟਾ ਥੱਲੇ ਇਹ ਕੜਛੀ ਮਾਰਦੇ ਰਿਹਾ ਕਰਨਾ, ਥੱਲੇ ਲੱਗ ਗਿਆ ਹੋਣਾ ਮਾੜਾ ਮੋਟਾ।
ਇੱਧਰ ਆਓ ਛੇਤੀ, ਪਾਣੀ ਡੁੱਲ ਜਾਂਦਾ।
ਤੇ
ਡਬਲ ਪਾਉਣਾ, ਡਬਲ ਪਾਣੀ।
ਹਾਂ, ਚੌਲਾਂ ਦੇ ਵਿੱਚ ਹੀ ਪਾਈ ਜਾਂਦਾ ਲੱਲਿਆ, ਉਹਦੇ ਚ ਪਾਉਣਾ ਸੀ।
ਹੋਰ
ਚੱਲ ਠੀਕ ਹੈ, ਐਵੇਂ ਵੀ ਸਹੀ ਆ, ਸਾਰਾ ਕੁਝ ਇਕੱਠਾ ਹੀ ਪਾ ਦਾਂਗੇ।
ਇਹ ਤਾਂ ਪੱਕ ਹੀ ਚੱਲਿਆ।
ਅੱਜ ਖਲਾਰੇ ਨੂੰ ਇਗਨੋਰ ਕਰਿਓ ਗਾਇਜ਼, ਅੱਜ ਥੋੜਾ ਸਰੀਰ ਢਿੱਲਾ ਮੱਠਾ, ਕੰਮ ਨੂੰ ਅੱਜ ਦਿਲ ਨਹੀਂ ਕੀਤਾ ਬਸ ਅੱਜ ਤਾਂ।
ਥੋੜਾ ਰਹਿ
ਤੇ ਹੁਣ ਆਪਾਂ ਖੁਸ਼ ਨੇ ਵਿੱਚ ਹੀ ਪਾਣੀ ਪਾਤਾ, ਜਿੰਨੇ ਰੈਸਪੀ ਬਣਾਉਣੀ ਉਹ ਤਾਂ ਉਹ ਨਿਕਲ ਗਿਆ ਤੇ ਫਿਰ ਕੁਕਿੰਗ ਸਾਡੇ ਪੱਲੇ ਹੀ ਪਾ ਗਿਆ। ਵਧੀਆ ਇੰਨੇ ਕੁ ਭੁੰਨੇ, ਕੱਚੀ ਜਿਹੀ ਸਬਜ਼ੀ ਵਧੀਆ ਲੱਗਦੀ ਹੈ।
ਚੌਲ ਨੇ ਪੂਰੇ ਨਹੀਂ ਪਾਏ ਪਾਣੀ।
ਪਾਣੀ ਘੱਟ
ਕਿੰਨਾ ਪਾਇਆ ਪਾਣੀ?
ਦੋ ਕੋਲੇ।
ਹਾਂ, ਕੁਝ ਕੱਢ ਆ।
ਭਾਈ ਨੰਬਰ
ਇੱਕ ਖੁਸ਼ ਐਵੇਂ ਜਦੋਂ ਪਾਣੀ ਸੁੱਕ ਗਿਆ ਨਾ ਤੇ ਬਾਅਦ ਚ ਪੌਣਾ ਰੱਖ।
ਐ ਕਰਕੇ ਰੱਖ ਦਈਦੇ, ਪੱਕ ਜਾਂਦੇ।
ਹਾਂ,
ਦੱਸਾਂ ਕਾਹਤੋਂ ਪੱਕਦੀ? ਕਿਉਂਕਿ ਉਹਨਾਂ ਨੂੰ ਹੀਟ ਥੱਲੋਂ ਮਿਲਦੀ, ਉੱਤੇ ਉਹ ਆ ਜਾਂਦੇ ਆ, ਵਾਟਰ ਅਬਜ਼ਰਵ ਹੋ ਜਾਂਦਾ। ਜਿਹੜਾ ਪਾਣੀ ਹੁੰਦਾ ਗੈਸ ਆਊਟ ਦੀ ਲਾਇਰ ਚ, ਉਹ ਵਾਟਰ ਫਾਰਮ ਚ ਆ ਜਾਂਦਾ ਤੇ ਵਾਟਰ ਫਾਰਮ ਹੁੰਦੀ ਉਹ। ਹੂੰ।
ਹੂੰ।
ਬਸ ਹੁਣ 5 ਮਿੰਟ, 2-3 ਮਿੰਟ ਵੇਟ ਕਰੋ ਆ ਸਿੱਧਾ ਕਰਿਆ ਕਰ, ਜੂੜਾ ਵਿੰਗਾ ਕਿਉਂ ਰੱਖਦਾ?
ਤੇ ਤੁਹਾਡੇ ਤੋਂ ਕਿੰਨਾ ਚਿਰ ਹੋ ਗਿਆ ਮੈਂ ਨਾ
ਆਹ ਵੇਲਾ ਪੱਗ ਤੇਰੀ
ਕੀ?
ਹਾਂ, ਉਹ ਸੁੱਕਣੀ ਪਾਈ ਆ।
ਚੱਕ ਖਲਾਰੇ, ਜਦੋਂ ਦਾ ਤੂੰ ਆਇਆ ਤੇ ਖਲਾਰੇ ਪਾਏ ਹੋਏ ਆ।
ਤੁਸੀਂ ਬੜਾ ਚਿਰ ਹੋ ਗਿਆ ਮੇਰਾ ਜੂੜਾ ਨਹੀਂ ਵਲਿਆ ਨਾ।
ਹੁਣ ਬਥੇਰੇ ਵਲਦੀ ਰਹੀ ਆ, ਵਲ ਵਲ ਕੇ ਏਡਾ ਜੂੜਾ ਕੀਤਾ ਹੈ।
ਕੁੱਟਿਆ ਹੋਇਆ ਬੜਾ ਚਿਰ ਹੋ ਗਿਆ। ਮੈਂ ਕੁੱਟਿਆ ਹੋਇਆ ਬੜਾ ਚਿਰ ਹੋ ਗਿਆ।
ਇਹ ਬੜੇ ਯਾਰ ਮੈਂ ਉਹ ਸੋਚਦਾ ਹੁੰਦਾ ਕਿ ਨਹੀਂ ਨਹੀਂ ਜੋ ਮੈਂ ਉਦੋਂ
ਇੱਧਰ ਵੇਖੋ ਖੁਸ਼, ਇੱਧਰ ਵੀ ਐ ਲੱਗਦਾ ਨਾ ਜਿਵੇਂ ਅੰਦਰ ਗਾਰਡਨ ਜਿਹਾ ਬਣ ਗਿਆ ਹੁੰਦਾ ਹਨਾ, ਸੋਹਣਾ ਲੱਗਦਾ।
ਇਧਰ ਵੇਖੋ, ਫੋਰ ਆਰਮ ਪੰਪ ਆ।
ਉੱਧਰ ਲਾਈਟ ਹੀ ਨਹੀਂ ਜਗਾਈ, ਉਹ ਟਰੇ ਨਹੀਂ ਚੁੱਕੀ, ਕੱਲੇ ਗਲਾਸ ਚੁੱਕ ਕੇ ਲੈ ਗਏ।
ਇੱਧਰ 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 ਫੋਰ ਆਰਮ ਪੰਪ ਦੇਖੋ,
ਹਾਂ, ਡਰ ਲੱਗਦਾ ਤੇਰੇ ਤੋਂ। ਹੈਂ,
ਫੋਰ ਆਰਮ ਚੈੱਕ ਕਰੋ, ਬਾਈਸੈਪ।
ਚਲੋ ਉਹ ਲਾਈਟ ਵੀ ਜਗਾ ਕਮਰੇ ਦੀ, ਇਸ ਵੇਲੇ ਤੇ ਤਕਾਲਾ ਸੰਧਿਆ ਵੇਲੇ ਤਾਂ ਨਾ। ਅੱਜ ਬਾਹਰ ਦਾ ਕਿੱਦਾਂ ਮੌਸਮ ਵੇਖਿਆ ਹੀ ਨਹੀਂ, ਅੱਜ ਤਾਂ ਥੋੜਾ ਕੁ ਟਾਈਮ ਹੀ ਬਾਹਰ ਬੈਠੇ ਆ ਤੇ ਬਸ ਹਨੇਰਾ ਹੋ ਹੀ ਚੁੱਕਾ ਹੈ ਆਲਮੋਸਟ। ਦੇਖੋ ਵਿਊ ਬਾਹਰ ਦਾ, ਇਹ ਅਸੀਂ ਖਿੜਕੀ ਤੋਂ ਵਿਊ ਲੈਂਦੇ ਆ, ਇੱਥੋਂ ਬੜਾ ਸੋਹਣਾ ਵਿਊ ਆਉਂਦਾ ਪੁਲ ਦਾ। ਹੁਣ ਤਾਂ ਹਨੇਰਾ ਹੋ ਗਿਆ। ਮੇਬੀ ਯੈਸ ਇਹ ਰਿਹਾ। ਤੇ ਰਸੋਈ ਚੋਂ ਸਾਹਮਣੇ ਬੜਾ ਹੀ ਸੋਹਣਾ ਲੱਗਦਾ। ਇੱਧਰ ਸਾਹਮਣੇ ਆਪਣੀ ਰਸੋਈ ਹੈ ਤੇ ਸਾਹਮਣੇ ਮਸ਼ੀਨਾਂ ਵਿਖਾਤੀਆਂ ਆਪਾਂ YouTube family ਨੂੰ। ਜਾਂਦਾ ਪਿਆ ਹਾਂ।
ਇਹਨੂੰ ਕਹਿੰਦਾ ਮੈਂ ਪਾਣੀ ਲਿਆ ਦੇ ਬੋਤਲ। ਉਹ ਪਾਣੀ ਲਿਆਈ ਓਏ, ਫੋਨ ਲੈ ਲਈ ਫਿਰ।
ਕੀ ਫੋਨ ਮਤਲਬ ਫੋਨ ਦਾ ਕੀ ਸਿਸਟਮ ਆ?
ਇਹਦਾ ਫੋਨ ਟੁੱਟ ਗਿਆ ਨਾ ਮੇਰਾ, ਇਹਦੇ ਕੋਲ ਇਹਨੇ ਸਿਮ ਪਾਈ ਮੇਰੇ ਵਾਲੇ ਚ।
ਅੱਛਾ, ਆਂਦਾ ਵੀ ਤੇਰਾ ਚਲਾਉਣਾ ਸੀ। ਅੱਛਾ, ਉਵੇਂ ਤਾਂ ਨਹੀਂ ਲਿਆ ਕੇ ਦਿੰਦਾ ਹੁਣ, ਵੇਖੀ ਉੱਥੋਂ ਕਿ ਮੈਂ ਫੋਨ ਨਹੀਂ ਦੇਣਾ।
ਫੋਨ ਨਹੀਂ ਮਿਲਣਾ ਹੀ।
ਜਿੱਥੇ ਕਹਿੰਦੇ ਹੁੰਦੇ ਨਾ ਸ਼ਹਿਦ ਤੇ ਉੱਤੇ ਮੱਖੀਆਂ ਆ ਹੀ ਜਾਂਦੀਆਂ।
ਛੱਕਾ
ਹੁਣ ਤੇ ਕੀ ਉਹਨੂੰ ਆਂਦੇ ਉਹ ਕਰੂਗਾ, ਕੀ ਆਂਦੇ ਉਹਨੂੰ?
ਛੱਕਾ
ਹੈ ਕੀ ਕਰੂਗਾ?
ਕੱਲ ਮੇਰੇ ਜਰਸੀ ਲੈ ਕੇ ਆਈ ਉੱਥੋਂ ਅਕੈਡਮੀ ਨੂੰ।
ਲੱਥੇ ਨਾ ਖਾ ਲਈ।
ਕੀ ਲੈ ਕੇ ਆਈ?
Jersey jersey.
ਮੈਂ ਕਿਹਾ ਹੁਣ ਤਾਂ ਫੋਨ ਲੈਣ ਬਾਰੇ ਜੱਗੇ ਨੇ, ਹੁਣ ਤਾਂ ਖੁਸ਼ ਨੂੰ ਕਹਿ ਜਾ ਫਲੈਸ਼ ਵਾਲਾ ਬਟਨ ਨੱਪ ਕੇ ਮੈਂ ਉਹ ਵੀ ਨੱਪ ਆਊਗਾ ਇਹ।
ਤੇ ਮੈਂ ਹੀ ਨੱਪ ਕੇ ਆਇਆ, ਗੰਦ ਮਾਰ ਕੇ ਆਇਆ ਜਾਂਦਾ ਰੋਜ਼, ਮੈਂ ਹੀ ਨੱਪਦਾ। ਜਾਂ ਮੰਮੀ ਜਾ ਕੇ ਤਾਈ ਤੜਕੇ ਤੜਕੇ ਮੱਥੇ ਲੱਗੀ ਕੇਕ ਦੇ।
ਓ ਨੋ, ਮਾਈ ਗॉड, ਓ ਥੂ ਆ।
ਇਹ ਤਾਂ ਕੇਕ ਇਹ ਵਿਖਾਉਂਦਾ ਸਾਰਿਆਂ ਨੂੰ ਕੇਕ ਵੀ, ਵਾਕਈ ਕੇਕ ਬਣਿਆ ਪਿਆ। ਤੇ ਉਦੋਂ ਵੀ ਸ਼ਰਮ ਆਉਂਦੀ ਤੈਨੂੰ, ਦੂਜੇ ਨੂੰ ਰੋਟੀ ਕੱਢ ਦੇਣਾ ਜਦੋਂ ਬੰਦਾ ਮੂਡ ਬਣਾ ਕੇ ਜਾਂਦਾ ਇਹ ਜਾ ਕੇ।
ਅਜੇ ਮੈਂ ਸਵੇਰੇ ਸਿੱਧੀ ਓ
ਨਹੀਂ, ਬੰਦਾ ਮੂਡ ਬਣਾ ਕੇ ਜਾਂਦਾ, ਜਾ ਕੇ ਝੱਟ ਬਵਾਂਗੇ, ਜਾ ਕੇ ਝੱਟ ਬਵਾਂਗੇ। ਨਹੀਂ, ਚੁੱਪ ਕਰ ਲੈ।
ਝੱਟ ਬਵਾਂਗੇ ਭਲਾ, ਉਹ ਤੇਰਾ ਮਿਊਜ਼ੀਅਮ ਆ?
ਨਹੀਂ ਨਹੀਂ ਨਹੀਂ, ਮਿਊਜ਼ੀਅਮ ਨਹੀਂ, ਉਹ ਝੱਟ ਬਵਾਂਗੇ ਤੇ ਵਧੀਆ
ਮਿਊਜ਼ੀਅਮ ਆ ਉੱਥੇ ਕੋਈ?
ਹੁਣ ਕੰਮ ਵਿਗੜੂਗਾ, ਚੌਲ ਵਿੱਚੇ ਹੀ ਰਹਿ ਗਏ।
ਚੌਲ ਤੇਰੇ ਮੈਂ
ਯਾਰ ਇੱਕ ਚੌਲ ਆਪਾਂ ਕੜ੍ਹੀ ਖਿਲਾਰੀ ਉੱਥੇ ਹੱਥ ਵਾਲੇ ਹਨਾ, ਤੁਹਾਨੂੰ ਫੋਟੋ ਪਾਈ ਸੀ ਨਾਨੀ ਨੇ, ਐ ਸਾਰੀ ਕੜ੍ਹੀ ਖਿਲਰੀ ਪਈ, ਕੜ੍ਹੀ ਚੌਲ ਬਣਾਏ ਸੀਗੇ।
ਆ YouTube family, ਅਸੀਂ ਤੁਹਾਨੂੰ ਦੱਸ ਦਈਏ, ਅਸੀਂ ਬਾਹਰ ਗਏ ਸੀ।
So come on.
Corona ਚ ਅਸੀਂ ਬਾਹਰ ਸੀਗੇ ਤੇ ਇਹ ਸੀਗੇ ਨਾਨੀ ਕੋਲ ਤੇ ਇਹ ਬੜਾ ਤੰਗ ਕਰਦੇ ਰਹੇ ਉਦੋਂ। ਹੁਣ ਤਾਂ ਥੋੜਾ ਜਿਹਾ ਛਿੱਤਰਾਂ ਦਾ ਡਰ ਹੈ ਇਹਨਾਂ ਨੂੰ, ਉਦੋਂ ਤਾਂ ਡਰ ਹੀ ਲਹਿ ਗਿਆ ਸੀ, ਨਾਨੀ ਤੋਂ ਤਾਂ ਡਰਦੇ ਹੀ ਨਹੀਂ ਭੋਰਾ ਵੀ।
Now come to main topic.
What is main topic, guys? ਉਹ ਸਾਡਾ ਖਲਾਰਾ ਜਿਹੜਾ ਇਗਨੋਰ ਕਰਿਓ, ਕਿਉਂਕਿ ਉਹ ਅਜੇ ਕੱਪੜੇ ਧੋਤੇ ਜਿਹੜੇ ਉਹ ਤਹਿ ਲਾਉਣ ਵਾਲੇ ਆ, ਸਵੇਰੇ ਲਾਵਾਂਗੇ ਹੁਣ।
ਤੇ ਬੰਦਾ ਜਾਂਦਾ
ਗੱਲ ਕਰ ਲੈਣ ਦੇ ਉਹਨੂੰ।
ਹਾਂ, ਬਾਥਰੂਮ ਚ।
ਉਹਨੂੰ ਬੋਲੀ ਜਾਣ ਦੇ। ਤੂੰ ਨਿਬੇੜਦੇ ਆ ਗੱਲ। ਕਿਆ ਤੁਸੀਂ?
ਥੱਲੇ ਮੈਂ ਗਿਆ, ਉਹ ਫਲੱਸ਼ ਤੇ ਉੱਤੇ ਵਾਲਾ ਹੋਵੇ ਥੱਲੇ।
ਆ ਵੇਖ ਲਓ, ਇਹ ਕਰੂਗਾ।
ਥੱਲੇ ਜੱਗਾ ਜਾਂਦਾ।
ਹਾਂ, ਕਹਿੰਦਾ ਮੈਂ ਥੱਲੇ ਜਾਣਾ, ਸਾਫ ਸੁਥਰੀ। ਉਦੋਂ ਅਸੀਂ ਨਾ ਵੇਖਿਆ, ਵੇਖਿਆ, ਥੱਲੇ ਭੂਤਾਂ ਜਾਂਦੀਆਂ ਫਿਰ।
3-4 ਦਿਨ ਹੋ ਗਏ ਗਿਆ ਹੀ ਨਹੀਂ। ਮੈਂ ਦੋ ਵਾਰੀ ਬਟਨ ਨੱਪਦਾ, ਮੈਨੂੰ ਪਤਾ ਉਹ।
ਓ ਭਰਾਵਾ, ਇੱਥੇ ਉੱਪਰ ਵੀ ਤੇਰਾ ਬਟਨ ਮੈਂ ਹੀ ਨੱਪਦੀ ਆ, ਤੁਹਾਡਾ ਦੋਵਾਂ ਦਾ ਹੀ, ਤੁਹਾਡਾ ਦੋਵਾਂ ਦਾ ਹੀ ਬਟਨ ਢਿੱਲਾ ਹੈ।
ਕਿਹੜਾ ਬਟਨ ਸਾਡਾ?
ਫਲੱਸ਼ ਦਾ ਬਟਨ ਹੈ ਉਹ।
ਆਈ ਡਿੱਗਦੀ ਲੈ, ਡਿੱਗਦੀ ਲੈ।
ਸਮਰਸੀਬਲ ਮੋਟਰ ਜਿਹੜਾ ਬਟਨ ਨੱਪੋ, ਬਾਹਰ, ਬਟਨ ਬੰਦ। ਚਲੋ ਜੀ, ਕੰਮ ਵੀ ਬੰਦ।
ਮੈਂ ਆਹਨੀ ਆ, ਤੁਹਾਨੂੰ ਤਾਂ ਇੱਕ ਪਾਸੇ ਰਸੋਈ ਤੇ ਇੱਕ ਪਾਸੇ ਫਲੱਸ਼ਾਂ ਬਣੀਆਂ ਹੋਈਆਂ, ਐਡਾ ਸੌਖਾ ਕੰਮ ਹੈ।
ਇਹ ਮੱਛੀ ਮੋਟਰ ਲੱਗੀ ਹੈ।
ਤੇ ਸਾਡੇ ਵਾਰੀ ਫਿਰ ਵੀ ਸਾਡੇ ਬਚਪਨ 'ਚ ਇੰਨੀ ਸਖਿਆਈ ਨਹੀਂ ਸੀ ਹੈਗੀ, ਹੌਲੀ ਹੌਲੀ ਫਲੱਸ਼ਾਂ ਬਣੀਆਂ। ਤੇ ਜੇ ਹੁੰਦੀਆਂ ਵੀ ਸੀ ਤਾਂ ਲੋਕੀ ਪਸੰਦ ਨਹੀਂ ਸੀ ਕਰਦੇ ਘਰਾਂ 'ਚ। ਉਦੋਂ ਤਾਂ ਬਾਹਰਲੇ ਗੇਟ ਦੇ ਕੋਲ ਸਾਡੇ ਜਦੋਂ ਤੇ ਬਾਕੀ ਅਸੀਂ ਉਹ ਟਾਈਮ ਵੀ ਵੇਖਿਆ ਵੀ ਜਦੋਂ ਬਾਹਰ ਲੋਕੀ ਜਾਂਦੇ ਸੀ ਖੇਤਾਂ 'ਚ।
ਤੁਹਾਡਾ ਕੰਮ ਸੌਖਾ ਹੀ। ਹੁਣ ਮੈਂ ਦੱਸਾਂ ਕੀ ਕਹਿਣਾ, ਇੱਕ ਟ੍ਰਿਕ ਦੱਸਾਂ?
ਹਾਂ।
ਪਰ ਹੁਣ ਤਾਂ ਝੋਨਾ ਵਢੀ ਗਿਆ।
ਕਿਉਂ?
ਲੈ, ਕੀ ਹੋ ਗਿਆ?
ਹੁਣ ਝੋਨਾ ਵੀ ਜਾਂ ਕਣਕ ਵਢੀਚੀ।
ਏ ਮੂਰਖੀ ਏ।
ਇਹ ਨੋਟ
ਇਹ ਨਹੀਂ ਪਤਾ ਝੋਨੇ ਕਣਕਾਂ ਦਾ ਨਹੀਂ ਪਤਾ।
ਨਾ।
ਮੈਨੂੰ ਸੇਵੀਆਂ ਖੀਰਾਂ ਦਾ ਨਹੀਂ ਪਤਾ, ਇਹ ਲੱਗਦੇ।
ਸੇਵੀਆਂ ਖੀਰਾਂ।
ਆਹੋ, ਖੀਰ ਨੂੰ ਸੇਵੀਆਂ ਤੇ ਸੇਵੀਆਂ ਨੂੰ ਖੀਰ।
ਇਹਨੂੰ ਭੋਰਾ ਨਹੀਂ ਪਤਾ ਹੈਗਾ।
ਇਹਨੂੰ ਸਾਰਾ ਪਤਾ।
ਹੁਣ ਤਾਂ ਨਹੀਂ ਪਤਾ ਆਧਾਰ ਕਾਰਡ ਤੇ ਪੈਨ ਕਾਰਡ 'ਚ ਫਰਕ ਕੀ ਹੁੰਦਾ।
ਮੂਰਖ ਹੈ ਨਾ ਤੂੰ।
ਪਰ ਬਹੁਤ ਦੱਸ ਦੂੰਗਾ ਕਿਹੜੀ
ਹੁਣ ਇਹ ਸਵੇਰੇ ਸਵੇਰੇ ਇਹਨੇ ਕਰਨਾ ਦਾ।
ਆਈ ਲਾ ਜਾਈ ਪਹਿਲਾਂ ਹੀ ਉਹੀ ਲੱਭ ਗਈ ਜਿਹੜੀ ਬਣਾਈ ਸੀ 8 ਮਹੀਨੇ ਪਹਿਲਾਂ।
ਤੇ ਪਹਿਲਾਂ ਬੰਦੇ ਨੇ ਜਾ ਕੇ ਮੂਡ ਬਣਾਉਣਾ ਹੁੰਦਾ ਹੈ ਵੀ ਕਿਹੜਾ ਇੱਕ ਵਾਰੀ ਮੋਟਰ ਛੱਡ ਦੇਣੀ ਜਾ ਕੇ, ਹੈਂ? ਤੇ ਜਦੋਂ ਜਾਂਦੇ ਨੂੰ ਵੇਖੀਦਾ, ਓਹੋ ਹੋ।
ਜਿਹੜਾ ਬੰਦੇ ਦਾ ਮੂੰਹ ਬਾਹਰੋਂ ਬਣਿਆ ਹੁੰਦਾ, ਉਹ ਵੀ ਅੰਦਰ ਜਾ ਕੇ ਖਤਮ ਹੋ ਜਾਂਦਾ ਹੈ।
ਮੁੜ ਕੇ।
ਸਵੇਰੇ ਮੈਨੂੰ ਗੁੱਸਾ ਬੜਾ ਸੀ। ਗੱਲ ਕਰ ਵੀ ਮੈਂ ਹੁਣ ਮੈਂ ਤਾਂ ਤੜਕੇ ਤੜਕੇ ਮੇਰੇ ਚ ਇੰਨੀ ਐਨਰਜੀ ਨਹੀਂ ਸੀ ਵੀ ਮੈਂ ਬੋਲਾਂ।
ਨਹੀਂ, ਇਹ ਬੰਦੇ ਬਹੁਤ ਗੰਧੀਲੇ ਵਾ।
ਮੈਂ ਤਾਂ ਆਹਨੀ ਆ, ਕੀ ਬਣੂਗਾ ਜਿੰਨਾ ਅਸੀਂ ਮੱਥਾ ਮਾਰਦੇ ਆ, ਇੰਨਾ ਕਿਸੇ ਨੇ ਮਾਰ ਨਹੀਂ ਲੈਣਾ। ਤੇ ਗਾਂਹ ਤੁਹਾਡੀਆਂ ਵਹੁਟੀਆਂ, ਮੇਰੀਆਂ ਨੋਹਾਂ ਤੁਹਾਡੇ ਨਾਲ ਕਿਵੇਂ ਦਿਨ ਟਾਈਮ ਕੱਢਣਗੀਆਂ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ।
ਨੋਹਾਂ।
ਇੰਨੇ ਗੰਧੀਲਿਆਂ ਦੇ ਨਾਲ।
ਨੋਹਾਂ ਵਜੇ ਕੋਨੀ।
ਜਦੋਂ ਰਿਸ਼ਤਾ ਹੋਣ ਲੱਗਾ, ਮੈਂ ਸਾਰੀਆਂ ਕਮੀਆਂ ਦੱਸਣੀਆਂ। ਲੋਕੀ ਗੁਣ ਦੱਸਦੇ ਨਾ, ਮੈਂ ਕਮੀਆਂ ਦੱਸਣੀਆਂ ਤੁਹਾਡੀਆਂ।
ਇਹ ਟੱਟੀ ਕਰਕੇ ਫਿਰ ਵੜਨ ਨਹੀਂ ਲੱਗਾ।
ਇੱਕ
ਕੋਈ ਨਹੀਂ, ਓਨੇ ਚਿਰ ਨੂੰ ਆਟੋਮੈਟਿਕ ਲਵਾ ਲਾਂਗੇ। ਮਹਾਰਾਜ ਕਰੇ ਕਿਰਪਾ, ਆਟੋਮੈਟਿਕ ਲਵਾ ਲਈ। ਜਦੋਂ ਉੱਠੇ ਆਪੇ।
ਨਹੀਂ, ਉਹਨੇ ਕਹਿਣਾ ਦਾਜ ਚ ਇੱਕ ਦਿਹਾੜੀਆ ਲੈ ਆਵੀਂ, ਨਹੀਂ ਤਾਂ।
ਇੱਧਰ ਆਪਾਂ ਹੁਣ ਵੇਖਦੇ ਹੋਈਏ, ਅਲੈਕਸਾ, ਧਾਰ ਮਾਰੋ।
ਨਹੀਂ, ਉਹ ਅਲੈਕਸਾ ਨੂੰ ਆਪੇ ਪਤਾ ਲੱਗ ਜਾਣਾ, ਬਸ ਹੁਣ ਪ੍ਰੋਗਰਾਮ ਖਤਮ ਹੋ ਗਿਆ, ਹੁਣ ਮਾਰੋ ਧਾਰ। ਚਲੋ, ਹੁਣ ਆਪਾਂ ਤਾਂ ਉੱਠਣਾ ਨਹੀਂ, ਆਪਾਂ ਫੋਨ ਤੇ ਲੱਗੇ ਆ। ਉਹ ਅਲੈਕਸਾ ਨੇ ਕਹਿਣਾ ਹੁਣ ਮਾਰੋ ਧਾਰ ਤੇ ਉੱਠੋ, ਵਿਹਲੇ ਕਰੋ ਇਹਨੂੰ।
ਆ ਵੀ ਅਗਲੇ ਕਸਟਮਰ ਨੇ ਵੀ ਆਉਣਾ।
ਅਗਲੇ ਬੰਦੇ ਨੇ ਵੀ ਆਉਣਾ, ਤੁਸੀਂ ਤਾਂ ਬਾਅਦ।
ਨਹੀਂ, ਉਹਨੇ ਦੂਜਾ ਅਲੈਕਸਾ, ਠੰਡਾ।
ਨਹੀਂ, ਜਦੋਂ ਫੋਨ ਵੇਂਹਦੇ ਹੋਈਏ ਨਾ, ਐ ਪਤਾ ਨਹੀਂ ਨਾ ਲੱਗਦਾ ਵੀ ਕਦੋਂ ਕੰਮ ਪ੍ਰੋਗਰਾਮ ਖਤਮ ਹੋ ਗਿਆ। ਉਹ ਫਿਰ ਉਹ ਢੀਠ ਜਿਹੇ ਹੋ ਕੇ ਉੱਠਣਾ ਪੈਂਦਾ ਵੀ ਨਹੀਂ ਹੋਣਾ। 5 ਕੁ ਮਿੰਟਾਂ ਬਾਅਦ ਸੋਚੋ ਖਤਮ ਹੋ ਗਿਆ।
ਪ੍ਰੋਗਰਾਮ ਪ੍ਰੋਗਰਾਮ ਇੱਥੇ ਬਲਕਾਰ ਅਣਖੀਲੇ ਦਾ ਅਖਾੜਾ ਲੱਗਾ।
ਇਹ ਅਖਾੜਾ ਹੀ ਸਮਝ ਲਓ, ਇਹ ਆਵਾਜ਼ਾਂ ਬਹੁਤ ਘੈਂਟ ਆਉਂਦੀਆਂ।
ਪੜਾਚ ਪੜਾਚ ਹੁੰਦੀ ਏ।
ਤੂੰ ਕੀ ਆਦਾ ਬੈਲੀ ਬਟਨ ਵਿਖਾਉਣ ਡਿਆ?
ਡਾਡਾ, ਇਹ ਉੱਥੇ ਤਾਂ ਵਰਲਡ ਵਾਰ 3 ਲੱਗਦੀ ਆ।
ਪਰਮਾਣੂ ਵੀ ਚੱਲਦੇ ਤਗੜੇ।
ਕੋਈ ਹਾਲ ਨਹੀਂ ਆ।
ਜੱਗੇ ਦੇ ਸੱਚੀ ਪਰਮਾਣੂ ਹੁੰਦੇ ਆ, ਜਦੋਂ ਕਰਕੇ ਉਹ ਤਾਂ 10-15 ਮਿੰਟ ਕੋਈ ਅੰਦਰ ਨਹੀਂ ਵੜ ਸਕਦਾ।
ਰੇਡੀਏਸ਼ਨ ਹੀ ਇੰਨੀ ਵੱਧ ਜਾਂਦੀ ਹੈ ਤੇ।
ਉੱਥੇ ਤਾਂ ਕਹਿੰਦੇ ਹੁੰਦੇ ਨਾ, ਹਰੇ ਦਰਖਤ ਵੀ ਸੁੱਕ ਜਾਂਦੇ ਆ।
ਉੱਥੇ ਕੋਈ ਦਰਖਤ ਹੀ ਨਹੀਂ ਉੱਗਦਾ ਉਦੋਂ ਬਾਅਦ।
ਦਰਖਤ ਨਹੀਂ ਹੁੰਦਾ।
ਬੰਜਰ ਹੀ ਹੋ ਜਾਂਦੀ ਧਰਤੀ।